ਦੋਸਤੋ, ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ, ਵੀਡੀਓ ਪੂਰੀ ਸੁਣਿਓ ਤੇ ਮੈਂ ਤੁਹਾਨੂੰ ਦੱਸਦਾ ਬੱਬੂ ਮਾਨ ਨੇ ਜਿਹੜਾ ਇੱਕ ਸਟੇਟਮੈਂਟ ਦਿੱਤੀ। ਬੱਬੂ ਮਾਨ ਕਹਿ ਰਿਹਾ ਆ, ਕਹਿੰਦਾ ਜਿੰਨਾ ਮੈਂ ਆਪਣੇ ਕਬੀਲੇ ਦੇ ਲੋਕਾਂ ਦੇ ਲਈ ਗਾਇਆ, ਜਿੰਨਾ ਆਪਣੇ ਕਬੀਲੇ ਦੇ ਲੋਕਾਂ ਦੇ ਹੱਕ ਵਿੱਚ ਗਾਇਆ, ਤੁਸੀਂ ਦੱਸੋ ਕਿਹੜੇ ਕਲਾਕਾਰ ਨੇ ਗਾਇਆ? ਮੈਂ ਕਹਿੰਦਾ ਇੱਕ ਕੋਰੇ ਕਾਗਜ਼ ਤੇ ਲਿਖ ਕੇ ਦੱਸ ਸਕਦਾ ਜਿੰਨੇ ਗੀਤ ਮੈਂ ਕਹਿੰਦਾ ਜ਼ਿਮੀਂਦਾਰ ਮਜ਼ਦੂਰ ਲਈ ਗਾਏ ਆ, ਜੱਟ ਦੀ ਜੂਨ ਬੁਰੀ ਤੋਂ ਲੈ ਕੇ ਸੁੱਖ ਮੰਗੀਏ ਗਰੀਬੜੇ ਜੇ ਮਜ਼ਦੂਰ ਦੀ, ਹੈ ਨਾ। ਤੇ ਜਾਣੀ ਕਿ ਕਹਿੰਦਾ ਮੈਨੂੰ ਦੱਸੋ ਹੋਰ ਕਿਹੜੇ ਨੇ ਗਾਏ ਆ? ਹੈਂ, ਹਰ ਥਾਂ ਮੈਂ ਕਹਿੰਦਾ ਸਮਾਜਿਕ ਗੀਤ ਵੀ ਗਾਏ ਆ, ਉਹ ਗੀਤ ਵੀ ਸਦਾ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਕੀਤਾ ਤੇ ਮਜ਼ਦੂਰ ਦੀ ਤੇ ਆਮ ਲੋਕਾਂ ਦੀ ਇਹ ਗੱਲ ਕੀਤੀ ਆ। ਤੇ ਅੱਜ ਕੁਝ ਲੋਕ ਜਦੋਂ ਫਿਰ ਮੈਨੂੰ ਕਹਿੰਦਾ ਦੱਸਦੇ ਆ ਵੀ ਮੈਂ ਜੇ ਤਾਂ ਕੋਈ ਉੱਦਾਂ ਵੱਡਾ ਹੋਵੇ ਤਾਂ ਮੈਂ ਕਹਿੰਦਾ ਤਾਂ ਚੁੱਪ ਕਰਨਾ, ਸਭ ਤੋਂ ਵੱਡਾ ਚੱਲ ਬੋਲ ਲੈਣ, ਜੇ ਕੋਈ ਛੋਟਾ ਤਾਂ ਉਹਨੂੰ ਇਸ ਕਹੀਦਾ ਚੱਲ ਇਹ ਛੋਟਾ ਆ ਬੋਲ ਲੈਣ ਦੇ, ਜੇ ਕੋਈ ਕੁੜੀ ਖਿਲਾਫ ਬੋਲੇ ਕਹੀਦੀ ਚੱਲ ਇਹ ਔਰਤ ਆ, ਕੁੜੀ ਆ, ਇਹਦੇ ਖਿਲਾਫ ਕੀ ਬੋਲੇ। ਇਹੋ ਹੀ ਸੋਚ ਕੇ ਕਹਿੰਦਾ ਬਸ ਛੱਡ ਦਈਦਾ ਆ। ਵਟ ਤਾਂ ਕਹਿੰਦਾ ਕਈ ਵਾਰੀ ਬੜਾ ਚੜ੍ਹਦਾ ਆ ਵੀ ਇਹਨਾਂ ਨੂੰ ਇੱਕ ਵਾਰੀ ਜਵਾਬ ਦਈਏ ਠੋਕ ਕੇ, ਫਿਰ ਇਹੋ ਹੀ ਸੋਚ ਕੇ ਚੁੱਪ ਕਰ ਜਾਈਦਾ ਵੀ ਚੱਲ ਛੱਡ, ਕਿਉਂਕਿ ਇੱਕ ਵੱਡੇ ਕਲਾਕਾਰ ਹੋਣ ਦੇ ਨਾਤੇ ਇੱਕ ਸੋਚ ਵੀ ਵੱਡੀ ਰੱਖਣੀ ਤੇ ਆਪਣਾ ਵੱਡਾਪਨ ਵੀ ਦਿਖਾਉਣਾ ਪੈਂਦਾ ਆ। ਸੋ ਇਹ ਗੱਲ ਬੱਬੂ ਮਾਨ ਨੇ ਕਹੀ, ਤੁਸੀਂ ਇਹਦੇ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕੀ ਲੱਗਦਾ ਕਿ ਬੱਬੂ ਮਾਨ ਨੇ ਸਭ ਤੋਂ ਜ਼ਿਆਦਾ ਗੀਤ ਗਾਏ ਆ ਆਪਣੇ ਕਬੀਲੇ ਲਈ ਜਾਂ ਨਹੀਂ।